ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡਬਡਲਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ doctarrajkumar Chabbewal ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਨੇ ਡਾਕਟਰ ਇਸਾ਼ਕ ਕੁਮਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਇਸਾ਼ਕ ਕੁਮਾਰ ਚੱਬੇਵਾਲ ਨੂੰ ਹਰੇਕ ਨਗਰ ਦੇ ਵਿੱਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਡਾਕਟਰ ਇਸਾ਼ਕ ਕੁਮਾਰ ਦੀ ਹਲਕਾ ਚੱਬੇਵਾਲ ਤੋਂ ਜਿੱਤ ਯਕੀਨੀ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਇਸਾ਼ਕ ਕੁਮਾਰ ਚੱਬੇਵਾਲ ਨੂੰ ਜਿਤਾਉਣ ਲਈ ਸਮੂਹ ਵਰਕਰ ਅਤੇ ਯੂਥ ਵਰਕਰ ਦਿਨ ਰਾਤ ਮਿਹਨਤ ਕਰ ਰਹੇ ਨੇ। ਇਸ ਮੌਕੇ ਮਾਸਟਰ ਰਛਪਾਲ ਸਿੰਘ ਰਾਜਪੁਰ ਭਾਈਆਂ, ਕਮਲੇਸ਼ ਰਾਣੀ ਸਰਪੰਚ ਬਡਲਾ, ਡਾਕਟਰ ਰੋਸ਼ਨ ਲਾਲ, ਕੁਲਵਿੰਦਰ ਸਿੰਘ ਪੰਚ, ਰਣਜੀਤ ਸਿੰਘ ਪੰਚ, ਡਾਕਟਰ ਗੌਰਵ ਕੁਮਾਰ ਬਡਲਾ, ਡਾਕਟਰ ਬਲਵਿੰਦਰ ਸਿੰਘ ਪੰਚ, ਜਗੀਰ ਕੌਰ ਪੰਚ, ਸੁਰਿੰਦਰ ਕੌਰ ਪੰਚ, ਜਸਪਾਲ ਸਿੰਘ ਹਾਲਟਾ, ਬਰਿੰਦਰ ਸਿੰਘ ਭਿੰਡਰ, ਲੰਬੜਦਾਰ ਜਸਵੰਤ ਸਿੰਘ, ਜਸਵਿੰਦਰ ਸਿੰਘ ਪਠਾਣੀਆਂ, ਅਨਿਲ ਕੁਮਾਰ ਸੋਨੀ ਪੰਚ ਰਾਜਪੁਰ ਭਾਈਆਂ, ਜਤਿੰਦਰ ਗੋਲਡੀ, ਸੁਖਦੇਵ ਸਿੰਘ ਰਾਜਪੁਰ ਭਾਈਆਂ, ਰਾਮ ਸਿੰਘ ਤਾਜੋਵਾਲ, ਰਛਪਾਲ ਸਿੰਘ ਪਾਲੀ ਸਰਪੰਚ ਤਾਜੋਵਾਲ, ਰਾਮ ਲੁਭਾਇਆ, ਮਨੀਸ਼ ਕੁਮਾਰ, ਹਰਚਰਨ ਸਿੰਘ, ਗੁਰਦੀਪ ਸਿੰਘ ਸਰਪੰਚ ਹੇੜੀਆਂ, ਗੁਰਜੀਤ ਸਿੰਘ ਪੰਚ, ਜਸਪਿੰਦਰ ਸਿੰਘ ਹੇੜੀਆਂ, ਬਾਬਾ ਸੁਖਦੇਵ ਸਿੰਘ ਬਡਲਾ, ਬਲਹਾਰ ਸਿੰਘ ਬਡਲਾ, ਬਲਬੀਰ ਸਿੰਘ ਸਰਪੰਚ ਹਾਲਟਾ, ਸਿੰਦਰਪਾਲ ਸਿੰਘ ਪੱਟੀ ਤੋਂ ਇਲਾਵਾ ਵੱਡੀ ਗਿਣਤੀ 'ਚ ਵਰਕਰ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਦੀਆਂ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਸਭ ਤੋਂ ਪਹਿਲਾਂ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਇਸਾ਼ਕ ਕੁਮਾਰ ਚੱਬੇਵਾਲ ਸਾਹਿਬ ਨੂੰ 30,000 ਵੋਟ ਤੇ ਜਿਤਾ ਕੇ ਭੇਜਣਾ ਵਾ। ਜੇ ਮੈਂ ਡਾਕਟਰ ਸਾਹਿਬ ਦੇ ਕੰਮਾਂ ਦੀ ਜਾਂ ਵਿਕਾਸ ਦੀ ਜਾਂ ਡਿਵੈਲਪਮੈਂਟ ਦੀ ਗੱਲ ਕਰਾਂ ਤੇ ਮੈਨੂੰ ਕੰਮ ਗਿਣਾਉਂਦਿਆਂ ਗਿਣਾਉਂਦਿਆਂ ਸ਼ਾਮ ਪੈ ਜਾਣੀ ਆ। ਡਾਕਟਰ ਸਾਹਿਬ ਦੀ ਗੱਲ ਕਰੀਏ, 2 ਮਹੀਨਿਆਂ ਦੇ ਵਿੱਚ 70 ਕਰੋੜ ਰੁਪਇਆ ਤੁਹਾਡੇ ਇਲਾਕੇ ਨੂੰ ਵੰਡ ਦਿੱਤਾ ਗਿਆ ਵਾ, ਸਿਰਫ 2 ਮਹੀਨਿਆਂ ਦੇ ਵਿੱਚ। ਤੇ ਹੁਣ ਮੈਂ ਜ਼ਿਆਦਾ ਨਹੀਂ ਕਹਿਣਾ, ਇਧਰੋਂ ਦਿੱਲੀ ਤੋਂ ਐਮਪੀ ਸਾਹਿਬ ਤੇ ਹੁਣ ਵਿਧਾਨ ਸਭਾ ਚੰਡੀਗੜ੍ਹ ਤੋਂ ਸਾਡੇ ਡਾਕਟਰ ਇਸਾ਼ਕ ਕੁਮਾਰ, ਆਪਾਂ ਸਾਰਿਆਂ ਨੇ ਇੱਕ ਇੱਕ ਵੋਟ ਪਾ ਕੇ ਉਹਨਾਂ ਨੂੰ
ਜਾਗਦਾ ਸਬੂਤ ਦੇਖ ਸਕਦੇ ਹੋ। ਜਿਵੇਂ ਪਹਿਲਾਂ ਮੈਂ ਪੜ੍ਹਾਈ ਦੀ ਗੱਲ ਕੀਤੀ।
ਕੁਮਾਰ ਜੀ ਚੱਬੇਵਾਲ ਜੀ ਦਾ ਬੇਟਾ ਡਾਕਟਰ ਇਸਾ਼ਕ ਕੁਮਾਰ, ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦਿੱਤਾ ਸੀਗਾ। ਸਾਥੀਓ, ਜੇ ਇਹਨਾਂ ਦੇ ਪਰਿਵਾਰ ਦੇ ਕੰਮਾਂ ਦੀ ਗੱਲ ਕਰਾਂ ਤਾਂ ਬਹੁਤ ਸਾਰੇ ਕੰਮ ਆ ਜਿਹੜੇ ਡਾਕਟਰ ਸਾਹਿਬ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੀਤੇ। ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਸੀ ਤੇ ਕਾਂਗਰਸ ਦੀ ਸਰਕਾਰ ਵੱਲੋਂ ਡਾਕਟਰ ਸਾਹਿਬ ਨੇ ਇਲੈਕਸ਼ਨ ਲੜੀ ਸੀਗੀ ਤੇ 2 ਸਾਲ ਬੀਤ ਜਾਣ ਤੋਂ ਬਾਅਦ ਕੋਈ ਕੰਮ ਨਹੀਂ ਸੀ ਹੋਇਆ। ਕਿਉਂ ਨਹੀਂ ਹੋਇਆ ਸੀ? ਕਿਉਂਕਿ ਜਿਹੜੀ ਸਰਕਾਰ ਹੁੰਦੀ ਆ, ਕੰਮ ਉਹਦੇ ਹੀ ਹੁੰਦੇ ਆ। ਤੇ ਡਾਕਟਰ ਸਾਹਿਬ ਨੂੰ ਆਪਣੀ ਕੋਈ ਕਮੀ ਜਾਂ ਕੋਈ ਚੀਜ਼ ਦੀ ਜ਼ਰੂਰਤ ਨਹੀਂ ਸੀ। ਉਹਨਾਂ ਨੇ ਇਹੀ ਚੀਜ਼ ਦੇਖੀ ਕਿ ਲੋਕਾਂ ਨੂੰ ਕੰਮਾਂ ਦੀ ਜ਼ਰੂਰਤ ਆ, ਲੋਕ ਚਾਹੁੰਦੇ ਨੇ ਕਿ ਸਾਡਾ ਵਿਕਾਸ ਹੋਵੇ, ਸਾਡੇ ਇਲਾਕੇ ਦਾ ਵਿਕਾਸ ਹੋਵੇ। ਤੇ ਡਾਕਟਰ ਸਾਹਿਬ ਨੇ ਜਦੋਂ ਮੈਂਬਰ ਪਾਰਲੀਮੈਂਟ ਦੀ ਸੀਟ ਜਿਹੜੀ ਹੁਸ਼ਿਆਰਪੁਰ ਤੋਂ ਜਿੱਤੀ ਤਾਂ ਪੰਜਾਬ ਸਰਕਾਰ ਨੇ 70 ਕਰੋੜ ਦੀ ਗ੍ਰਾਂਟ ਜਿਹੜੀ ਆ ਚੱਬੇਵਾਲ ਹਲਕੇ ਦੇ 3-4 ਮਹੀਨਿਆਂ ਦੇ ਵਿੱਚ ਦੇ ਦਿੱਤੀ। ਉਹ ਗ੍ਰਾਂਟ ਜਿਹੜੀ ਆ ਡਾਕਟਰ ਸਾਹਿਬ ਘਰ ਨਹੀਂ ਲੈ ਕੇ ਗਏ। ਇਲਾਕੇ ਦੇ ਵਿੱਚ ਤੁਸੀਂ ਦੇਖਿਆ ਹੋਣਾ, ਵੱਖ-ਵੱਖ ਥਾਵਾਂ ਤੇ ਕੰਮ ਚੱਲਦੇ ਆ ਔਰ ਕੰਮ ਚੱਲੂਗੇ ਤਾਂ ਲੋਕ ਖੁਸ਼ ਹੋਊਗੇ। ਬਾਕੀ ਸਾਡਾ ਤਾਂ ਇਹੀ ਹੱਕ ਬਣਦਾ ਹੈ ਕਿ ਜਿਹੜਾ ਬੰਦਾ ਕੰਮ ਕਰਦਾ, ਉਹ ਕਿਸੇ ਵੀ ਪਾਰਟੀ ਦਾ ਹੋਵੇ। ਮੈਂ ਪਾਰਟੀ ਦੀ ਗੱਲ ਨਹੀਂ ਕਰਦਾ, ਡਾਕਟਰ ਰਾਜਕੁਮਾਰ ਕਿਸੇ ਪਾਰਟੀ ਦੀ ਗੱਲ ਨਹੀਂ ਹੈਗੀ। ਡਾਕਟਰ ਰਾਜਕੁਮਾਰ ਆਪਣੇ ਕੰਮਾਂ ਦੇ ਸਿਰ ਤੇ, ਆਪਣੇ ਇਲਾਕੇ ਦੇ ਸਿਰ ਤੇ ਇੱਕ ਬ੍ਰਾਂਡ ਬਣ ਚੁੱਕੇ ਆ। ਕਿਉਂ? ਕਿਉਂਕਿ ਜਿਹੜਾ ਬੰਦਾ ਲੋਕਾਂ ਨੂੰ ਪਿਆਰ ਕਰਦਾ ਔਰ ਜਿਸ ਬੰਦੇ ਨੂੰ ਲੋਕ ਪਿਆਰ ਕਰਦੇ ਆ, ਉਹ ਇਕੱਲਾ ਇੱਕ ਨਹੀਂ ਹੋ ਜਾਂਦਾ, ਉਹ ਲੱਖਾਂ ਕਰੋੜਾਂ ਲੋਕਾਂ ਦੇ ਵਿੱਚ ਬਦਲ ਜਾਂਦਾ। ਤੇ ਮੈਂ ਬੇਨਤੀ ਕਰਦਾ ਆ ਕਿ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੋਈ ਆਪਣੀ ਅੰਦਰੂਨੀ ਨਫ਼ਰਤ ਨੂੰ ਮਿਟਾ ਕੇ ਡਾਕਟਰ ਸਾਹਿਬ ਦੀ ਮਦਦ ਕਰੋ। ਕਿਉਂ ਕਰਨੀ ਆ? ਕਿਉਂਕਿ ਇਲਾਕੇ ਦਾ ਵਿਕਾਸ ਹੋਣਾ ਆ। ਡਾਕਟਰ ਸਾਹਿਬ, ਪਿੰਡ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੀਆਂ ਸਰਕਾਰਾਂ, ਪਾਰਟੀਆਂ ਪਿੰਡਾਂ ਦੇ ਵਿੱਚ ਆਉਂਦੀਆਂ ਆ। ਮੇਰੇ ਪਿੰਡ ਵਿੱਚ ਪਹਿਲੇ ਵੀ ਐਮਐਲਏ ਸੀਗੇ, ਪਰ ਜਿੰਨਾ ਵਿਕਾਸ ਤੁਹਾਡੇ ਆਉਣ ਦੇ ਨਾਲ ਸਾਡੇ ਪਿੰਡ ਦਾ ਹੋਇਆ, ਸਾਡੇ ਇਲਾਕੇ ਦਾ ਹੋਇਆ, ਅੱਜ ਤੱਕ ਕਿਸੇ ਦਾ ਨਹੀਂ ਹੋਇਆ। ਜੇ ਕੋਈ ਹੋਇਆ ਤਾਂ ਮੈਨੂੰ ਦੱਸ ਦੇਵੇ। ਆਹ ਜਿਹੜੀਆਂ ਸੜਕ ਦੇ ਵਿੱਚ ਆਪਾਂ ਬੈਠੇ ਆ, ਤੁਸੀਂ ਦੇਖੋ, ਸਾਡੀ ਬਦਕਿਸਮਤੀ ਆ ਕਿ ਸਾਡੇ ਕੋਲ ਕੋਈ ਵੱਡੀ ਜਗ੍ਹਾ ਹੈ ਨਹੀਂ ਗੀ, ਜਿਹੜੀ ਹੈਗੀ ਉਹ ਵੀ ਲੋਕਾਂ ਨੇ ਮੱਲੀ ਓ ਆ। ਤੇ ਤੁਸੀਂ ਆਸ਼ੀਰਵਾਦ ਦਿਓ, ਕੋਈ ਗੱਲ ਨਹੀਂ, ਆਪਾਂ ਸਾਰਾ ਕੋਈ ਨਾ ਕੋਈ ਸੈੱਟ ਕਰਾਂਗੇ। ਇਹ ਜਿਹੜਾ ਇਹ ਗਲੀਆਂ ਦੇ ਵਿੱਚ ਕਦੇ ਤੁਰਿਆ ਨਹੀਂ ਸੀ ਜਾਂਦਾ, ਅੱਜ ਕੋਈ ਪਿੰਡ ਦੀ ਐਸੀ ਗਲੀ ਨਹੀਂ ਹੈਗੀ ਜਿੱਥੇ ਕੋਈ ਬਲਾਕ ਨਾ ਲੱਗੇ ਹੋਣ। ਇਹ ਸਿਰਫ ਤੁਹਾਡੀ ਦੇਣ ਹੈਗੀ ਆ। ਅਸੀਂ ਸਾਰੇ ਹੀ ਤੁਹਾਡੇ ਨਾਲ ਹੈਗੇ ਆ ਔਰ ਡਾਕਟਰ ਇਸ਼ਾਂਕ ਨੂੰ ਵੱਡੀ ਲੀਡ ਦੇ ਨਾਲ ਆਪਾਂ ਜਿਤਾਵਾਂਗੇ। ਡਾਕਟਰ ਸਾਹਿਬ, ਇੱਕ ਹੋਰ ਬਹੁਤ ਵਧੀਆ ਗੱਲ ਹੋਈ ਆ। ਜਦੋਂ ਪੰਚਾਇਤੀ ਇਲੈਕਸ਼ਨ ਹੋਈ ਸੀ ਤਾਂ ਕੁਝ ਮੇਰੇ ਵੀਰਾਂ ਨੇ ਕਿਸੇ ਇੱਕ ਬੰਦੇ ਦੇ ਕਾਰਨ ਕਰਕੇ ਕਿਹਾ, ਮੈਂ ਵੋਟਾਂ ਨਹੀਂ ਪਾਉਣੀਆਂ। ਕਿਉਂ? ਕਿਉਂਕਿ ਉਹ ਬੰਦਾ ਤੇਰੇ ਨਾਲ ਤੁਰਿਆ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਆ ਕਿ ਚਲੋ ਉਹਨਾਂ ਨੇ ਪਾਈਆਂ ਨਹੀਂ ਪਾਈਆਂ, ਮੈਂ ਉਹਨਾਂ ਦਾ ਵੀ ਸਰਪੰਚ ਆ, ਪਰ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੋਈ ਆ, ਜਿਹੜੇ ਉਹਦੇ ਖਿਲਾਫ ਬੋਲਦੇ ਸੀ, ਅੱਜ ਉਹਦੇ ਨਾਲ ਘੁੰਮ ਕੇ ਵੋਟਾਂ ਮੰਗਦੇ ਆ ਕਾਂਗਰਸ ਦੇ ਲਈ। ਮੈਂ ਕਹਿੰਦਾ ਭਰਾਵੋ, ਤੁਸੀਂ ਘੁੰਮੋ ਜਿੱਥੋਂ ਮਰਜ਼ੀ, ਪਰ ਤੁਸੀਂ ਸਿਆਣੇ ਆ, ਇਹ ਗੱਲ ਜ਼ਰੂਰ ਸੋਚਿਓ ਕਿ ਜਿਸ ਬੰਦੇ ਨੇ ਕੰਮ ਕੀਤਾ ਉਹਦੀ ਕਦਰ ਕਰੋ, ਕੰਮ ਕਰਨ ਵਾਲੇ ਦੀ ਕਦਰ ਹੋਣੀ ਚਾਹੀਦੀ ਆ। ਡਾਕਟਰ ਰਾਜਕੁਮਾਰ ਇੱਕ ਚੱਬੇਵਾਲਾ ਬਿਲਕੁਲ ਲਾਗੇ ਸਾਡੇ ਏਰੀਆ ਪੈਂਦਾ ਆ। ਜੇ ਤੁਸੀਂ ਵੱਖ-ਵੱਖ ਲੀਡਰਾਂ ਦੀ ਗੱਲ ਕਰੀਏ, ਬੜੀ ਦੂਰ ਜਾਣਾ ਪੈਂਦਾ, ਦੋ ਦੋ ਤਿੰਨ ਤਿੰਨ ਦਿਨ ਲੱਗ ਜਾਣੇ ਤੁਹਾਨੂੰ ਮਿਲਣ ਨੂੰ, ਫਿਰ ਵੀ ਪਤਾ ਨਹੀਂ ਮਿਲ ਹੋਣਾ ਕਿ ਨਹੀਂ। ਪਰ ਡਾਕਟਰ ਰਾਜਕੁਮਾਰ ਇੱਥੋਂ ਹਾਰਟੇ ਤੋਂ ਪੰਡਤਾਂ ਦੀ ਬੱਸ ਫੜੋ ਤਾਂ 10-15 ਮਿੰਟ ਦੇ ਵਿੱਚ ਪਹੁੰਚ ਜਾਂਦੀ ਚੱਬੇਵਾਲ। ਜਦੋਂ ਮਰਜ਼ੀ ਜਾ ਕੇ ਤੁਸੀਂ ਆਪਣੇ ਕੰਮ ਕਰਾ ਸਕਦੇ ਹੋ, ਮਿਲ ਸਕਦੇ ਹੋ। ਇਸ ਕਰਕੇ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ, ਮੇਰੇ ਖਿਆਲ ਪੰਡਤ ਜੀ ਨਹੀਂ ਆਏ।
ਉਹਨਾਂ ਦਾ ਇੱਕ ਸੁਨੇਹਾ ਆ, ਮੈਂ ਦੇ ਦਿੰਦਾ ਤੁਹਾਨੂੰ। ਉਹ ਕਹਿੰਦੇ ਜਿਨ੍ਹਾਂ ਨੇ ਵੀ ਡਾਕਟਰ ਰਾਜਕੁਮਾਰ ਨੂੰ ਮਿਲਣਾ ਨਾ, ਉਹ ਮੇਰੀ ਬੱਸ 'ਚ ਜਾਓ, ਕਿਰਾਇਆ ਆਉਣ ਜਾਣ ਦਾ ਨਹੀਂ ਲੱਗੂਗਾ। ਇਹ ਪੰਡਤ ਜੀ ਸ਼ਰਮਾ ਜੀ ਦਾ ਸੁਨੇਹਾ ਹੈਗਾ ਆ, ਮੈਂ ਸਾਰਿਆਂ ਤੁਹਾਨੂੰ ਦੇਣਾ ਚਾਹੁੰਦਾ। ਮੇਰਾ ਕਹਿਣ ਦਾ ਮਤਲਬ, ਆਪਾਂ ਐਵੇਂ ਇੱਧਰ ਉੱਧਰ ਦੇ ਲੋਕਾਂ ਦੇ ਪਿੱਛੇ ਘੁੰਮਣ ਦੀ ਲੋੜ ਨਹੀਂ ਆ। ਸਾਡੇ ਘਰ ਦਾ ਲੀਡਰ ਆ, ਸਾਡੇ ਘਰ ਦਾ ਆ। ਆਪਾਂ ਜਦੋਂ ਮਰਜ਼ੀ ਦੁੱਖ ਸੁੱਖ ਦੇ ਵਿੱਚ ਜਾ ਸਕਦੇ ਆ, ਠੀਕ ਨਹੀਂ? ਔਰ ਇਸ ਤੋਂ ਵਧੀਆ ਮੌਕਾ ਨਹੀਂ ਕਦੇ ਮਿਲਣਾ। ਸਰਕਾਰ ਵੀ ਆਪਣੀ ਆ, ਐਮਪੀ ਵੀ ਆਪਣਾ ਆ, ਸਰਪੰਚ ਵੀ ਆਪਣਾ, ਇੱਕ ਐਮਐਲਏ ਆਪਣਾ ਬਣਾ ਦਿਓ, ਮੈਂ ਕਿਹਾ ਫੱਟੇ ਚੱਕ ਲਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਰਾਜਕੁਮਾਰ, ਡਾਕਟਰ ਰਾਜਕੁਮਾਰ, ਡਾਕਟਰ ਸ਼ਾਮ ਕੁਮਾਰ, ਡਾਕਟਰ ਸ਼ਾਮ ਕੁਮਾਰ। Thank you, ਧੰਨਵਾਦ।
ਰੋਸ਼ਨ ਜੀ, ਉਹਨਾਂ ਦੇ ਪੰਚਾਇਤ ਮੈਂਬਰ ਸਾਹਿਬਾਨ, ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰਿਆਂ ਦੇ ਵਿਚਾਰ ਸੁਣੇ, ਡਾਕਟਰ ਰੋਸ਼ਨ ਜੀ ਦੇ ਵਿਚਾਰ ਵੀ ਸੁਣੇ, ਤੇ ਗੱਲ ਤਾਂ ਠੀਕ ਆ ਵੀ ਜਦੋਂ ਵੋਟਾਂ ਪੈ ਜਾਂਦੀਆਂ, ਆਪਾਂ ਜਿੱਤ ਜਾਂਦੇ ਆ, ਫਿਰ ਐਮਐਲਏ, ਐਮਪੀ, ਸਰਪੰਚ ਆਪਾਂ ਸਾਰਿਆਂ ਦੀ। ਤੇ ਬਾਕੀ ਜਿੱਥੇ ਤੱਕ ਪਿੰਡ ਦਾ ਸਵਾਲ ਹੈ, ਪਿੰਡ ਦੇ ਵਿੱਚ ਬਹੁਤ ਕੰਮ ਹੋਏ ਆ ਔਰ ਬਹੁਤ ਸਾਰੇ ਕੰਮ ਕਰਨ ਵਾਲੇ ਰਹਿੰਦੇ ਵੀ ਆ। ਤੇ ਬਾਕੀ ਜਿੱਥੇ ਤੱਕ ਕੰਮਾਂ ਦੀ ਗੱਲ ਹੈ, ਮੇਰਾ ਖਿਆਲ ਵੀ ਸਭ ਤੋਂ ਜ਼ਿਆਦਾ ਕੰਮ ਜਿਹੜੇ ਹਾਰਟਾ ਬਡਲੇ ਨੂੰ ਇਸ ਵੇਲੇ ਦੋ ਸੜਕਾਂ ਮਿਲੀਆਂ ਹਾਰਟੇ ਨੂੰ, ਉਹ ਵਾਕਿਆ ਹੀ ਬਹੁਤ ਵੱਡਾ ਕੰਮ ਹੈ। ਉਹ ਆਜ਼ਾਦੀ ਤੋਂ ਬਾਅਦ ਕਿਸੇ ਨੇ ਸੋਚਿਆ ਨਹੀਂ ਸੀ, ਕਿਉਂਕਿ ਜਦੋਂ ਐਡਾ ਵੱਡਾ ਕੰਮ ਕਰਨ ਲਈ ਲੀਡਰ ਨੂੰ ਕਹਿੰਦੇ ਆ, ਤੇ ਲੀਡਰ ਤਾਂ ਅੱਗੇ ਉਹ ਪੁਰਾਣੇ ਇਹੀ ਸੋਚਦੇ ਸੀ ਵੀ ਸਾਨੂੰ ਦੱਸ ਕੀ ਦਊਗਾ, ਕੰਮ ਤਾਂ ਕਰਾ ਦੇਵਾਂਗੇ ਤੇ ਸਾਨੂੰ ਦੱਸੋ ਭਾਈ ਕੀ ਮਿਲਦਾ। ਸੋ ਅਸੀਂ ਉਹਨਾਂ ਲੀਡਰਾਂ ਵਾਂਗ ਕਦੇ ਸੋਚ ਨਹੀਂ, ਸਾਡੀ ਸੋਚ ਇਹ ਹੈ ਵੀ ਜਨਤਾ ਨੂੰ ਕੀ ਮਿਲਦਾ। ਸਾਡੀ ਸਰਪੰਚ ਸਾਹਿਬ ਇਹ ਸੋਚ ਹੈ ਵੀ ਜਨਤਾ ਨੂੰ ਮਿਲੇ, ਜੋ ਮਿਲੇ ਜਨਤਾ ਨੂੰ ਮਿਲੇ। ਤੇ ਅਗਲੇ 5 ਸਾਲ ਜਿਹੜੇ ਉਹ ਵੀ ਸਾਡੇ ਹੀ ਆ, ਜਿਹੜੇ 2027 ਚ ਵੀ ਆਪਣੀ ਸਰਕਾਰ ਬਣਨੀ ਹੈ। ਪਾਰਟੀ ਨੂੰ ਸਪੋਰਟ ਕਰੀਏ, ਝਾੜੂ ਨੂੰ ਸਪੋਰਟ ਕਰੀਏ, ਝਾੜੂ ਵਾਲਾ ਬਟਨ ਦਬਾਈਏ, ਕਿਉਂਕਿ ਉਮੀਦਵਾਰ ਤੁਹਾਡਾ ਜਿਹੜਾ ਨਵਾਂ ਉਮੀਦਵਾਰ ਹੈ, ਨੌਜਵਾਨ ਉਮੀਦਵਾਰ ਹੈ, ਪੜ੍ਹਿਆ ਲਿਖਿਆ ਹੈ, ਤੇ ਕੰਮ ਉਹਨੇ ਮੇਰੇ ਨਾਲੋਂ ਵੀ ਜ਼ਿਆਦਾ ਕਰਨੇ ਆ। ਜੇ ਕੰਮ 'ਚ ਆਪਾਂ ਤਾਂ ਕੰਮ ਹੀ ਕਰਵਾਉਣੇ ਨਾ, ਕੰਮ ਜ਼ਿਆਦਾ ਕਰਨੇ ਆ। ਸੋ ਆਪਾਂ ਡਾਕਟਰ ਇਸ਼ਾਂਕ ਨੂੰ ਵੋਟਾਂ ਪਾਈਏ। ਕੰਮ ਆਪਣੇ ਦੇਖੋ ਕਿੰਨਾ ਵਧੀਆ ਕੰਮ ਆਮ ਆਦਮੀ ਪਾਰਟੀ ਨੇ ਕੀਤਾ। ਕਿਸੇ ਨੂੰ ਪੁੱਛਿਆ ਵੀ ਭਾਈ ਤੁਸੀਂ ਸਾਨੂੰ ਵੋਟ ਨਹੀਂ ਪਾਈ ਤੇ ਅਸੀਂ ਤੁਹਾਡਾ ਬਿੱਲ ਮਾਫ ਨਹੀਂ ਕਰਨਾ, ਜਾਂ ਤੁਸੀਂ ਸਾਨੂੰ ਕਦੀ ਵੋਟ ਨਹੀਂ ਪਾਣੀ, ਅਸੀਂ ਤੁਹਾਡਾ ਬਿੱਲ ਮਾਫ ਨਹੀਂ ਕਰਨਾ। ਉਹਨੇ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ ਆ।
ਇੰਨਾ ਵਿਸ਼ਾਲ ਇਕੱਠ ਕੀਤਾ, ਮੈਂ ਸਾਰੇ ਪ੍ਰਬੰਧਕ ਸਾਥੀਆਂ ਦਾ ਧੰਨਵਾਦ ਕਰਦਾ, ਮੁਬਾਰਕਬਾਦ ਦਿੰਦਾ ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਐਨ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਝਾੜੂ ਨੂੰ ਵੋਟਾਂ ਪਾਓ। ਜਿਸ ਪਿੰਡ ਦੇ ਵਿੱਚ 90% ਵੋਟਾਂ ਪੈਣੀਆਂ, ਬਾਕੀ ਦਾ ਫੰਡ ਦੇਣੇ ਦੇਣੇ ਆ, ਤੇ ਪੰਚਾਇਤ ਨੂੰ ਇੱਕ ਹੋਰ ਇਨਾਮ ਵੀ ਮਿਲੂਗਾ, ਪਿੰਡ ਨੂੰ ਹੋਰ ਇਨਾਮ ਵੀ ਮਿਲੂਗਾ ਕਿ ਜਿਹਦੀਆਂ ਵੋਟਾਂ 90% ਤੋਂ ਜ਼ਿਆਦਾ ਹੈ, ਉਹਨੂੰ 50 ਲੱਖ ਰੁਪਏ ਦੀ ਰਾਸ਼ੀ ਪਿੰਡ ਦੇ ਵਿਕਾਸ ਦੇ ਲਈ ਜਿਹੜੀ ਹੈ ਇਨਾਮ ਦੇ ਤੌਰ ਤੇ ਦਿੱਤੀ ਜਾਊਗੀ। ਸੋ ਇੱਕ ਨੰਬਰ ਤੇ ਬਟਨ ਹੈ ਡਾਕਟਰ ਇਸ਼ਾਂਕ ਕੁਮਾਰ, ਚੋਣ ਨਿਸ਼ਾਨ, ਚੋਣ ਨਿਸ਼ਾਨ, ਬੀਬੀਆਂ ਜ਼ੋਰ ਨਾਲ ਕਹਿੰਦੀਆਂ। ਸੋ ਚੋਣ ਨਿਸ਼ਾਨ ਝਾੜੂ, ਵੋਟਾਂ ਪਾ ਕੇ ਆਪਾਂ ਵੱਡੇ ਤੋਂ ਵੱਡੇ ਫਰਕ ਦੇ ਨਾਲ ਜਿੱਤੀਏ, ਜਿੱਤ ਦਰਜ ਕਰੀਏ, ਤਾਂ ਕਿ ਹੱਕ ਦੇ ਨਾਲ ਉੱਪਰੋਂ ਵੀ ਜਿਹੜੇ ਪੈਸੇ ਮੰਗ ਸਕੀਏ, ਹੋਰ ਵਿਕਾਸ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇੱਕ ਸਵਾਲ ਜੀ ਕੋਈ। ਬਾਕੀ ਦੇਖੋ ਜੀ, ਕੰਮ ਹੁੰਦੇ ਰਹਿਣੇ ਆ ਜੀ, ਤੁਸੀਂ ਕਰਾਏ ਬਹੁਤ ਆ, ਮੈਨੂੰ ਪਤਾ ਕਿ ਤੁਸੀਂ ਕਰਾਉਣੇ ਵੀ ਆ। ਤੇ ਬਾਕੀ ਮੇਨ ਮੁੱਦਾ ਬੇਰੁਜ਼ਗਾਰੀ ਤੇ ਨਸ਼ਾ, ਇਹ ਤੇ ਜ਼ਰੂਰ ਗੌਰ ਕਰਨਾ ਜੀ।
ਮੈਂ ਅੱਜ ਬਿਲਕੁਲ ਤੁਹਾਡਾ ਬੇਰੁਜ਼ਗਾਰੀ ਤੇ ਵੀ ਗੱਲ ਕੀਤੀ ਹੈ।
ਬਿਲਕੁਲ, ਨਸ਼ਾ ਤਾਂ ਬਹੁਤ ਜਾਣ ਕੇ।
ਨਸ਼ਾ ਹੈ, ਹਾਂ। ਉੱਤੇ ਆਪਾਂ ਸਾਰਿਆਂ ਨੇ ਮਿਲ ਕੇ ਕੰਮ ਕਰਨਾ। ਹਾਂ। ਆਹ ਭੈਣਾਂ ਨੂੰ ਅੱਗੇ ਲਾ ਕੇ, ਮਾਵਾਂ ਨੂੰ ਅੱਗੇ ਲਾ ਕੇ ਕੰਮ ਕਰਨਾ। ਹਾਂ। ਕਿਉਂਕਿ ਮਾਵਾਂ ਨੂੰ ਅਸੀਂ ਬ੍ਰਾਂਡ ਐਂਬੈਸਡਰ ਬਣਾਵਾਂਗੇ ਤਾਂ ਹੀ ਜਿਹੜਾ ਨਸ਼ੇ ਤੇ ਕਾਬੂ ਪਊਗਾ। ਬਿਲਕੁਲ। ਤੇ ਮਾਵਾਂ ਤੋਂ ਬਗੈਰ ਕੋਈ ਹੋਰ, ਕਿਉਂਕਿ ਕੱਲੀ ਪੁਲਿਸ ਕੰਟਰੋਲ ਨਹੀਂ ਕਰ ਸਕਦੀ, ਕੱਲੀ ਇੱਕ ਇੰਡਸਟਰੀ, ਕੱਲੀ ਏਜੰਸੀ ਇੱਕ ਕੰਟਰੋਲ ਨਹੀਂ ਕਰ ਸਕਦੀ ਜਸਪਾਲ ਜੀ, ਸਾਰਿਆਂ ਨੂੰ ਇਕੱਠੇ ਹੋ ਕੇ ਲੱਗਣਾ ਪੈਣਾ। ਸੋ ਸਾਰੇ ਇਕੱਠੇ ਹੋ ਕੇ ਲੱਗਾਂਗੇ, ਪੰਜਾਬ ਨੂੰ ਜਿਹੜਾ ਇੱਕ ਬਿਹਤਰ ਸੂਬਾ, ਸਭ ਤੋਂ ਵਧੀਆ ਸੂਬਾ, ਇੱਕ ਨੰਬਰ ਦਾ ਸੂਬਾ ਬਣਾਵਾਂਗੇ। ਬਹੁਤ ਧੰਨਵਾਦ। Thank you.